બસ বুੜੀਆਂ ਲਈ ਕੱਪੜੇ ਪਾ ਲੈ ਤੇ ਬਾਪੇ ਬਣ ਕੇ। ਉਹ ਹੀ ਸਾਡੇ ਮੂਰਖ ਲੋਕ ਜਿਹੜੇ ਉੱਥੇ ਪਹੁੰਚ ਜਾਂਦੇ। ਤੇ ਗਲਤੀ ਉਹਨਾਂ ਦੀ ਨਹੀਂ ਐ ਵੀਰ ਜੀ, ਗਲਤੀ ਸਾਡੀ ਐ। ਗਾਹਕ ਬਣੇ ਤਾਂ ਦੁਕਾਨ ਖੁੱਲੀ ਐ। ਬਿਲਕੁਲ। ਜੇ ਗਾਹਕ ਨਾ ਬਣੇ ਤਾਂ ਦੂਜੀ ਦਿਨ ਦੁਕਾਨ ਬੰਦ ਹੋ ਜੇ। ਬੰਦ ਹੋ ਜੇ ਸਹੀ ਗੱਲ ਐ। ਅਸੀਂ ਗਾਹਕ ਬਣ ਕੇ ਗੁਰਮਤ ਤੋਂ ਦੂਰ ਹੋ ਕੇ। ਤਾਂ ਉਹਨਾਂ ਦੀ ਦੁਕਾਨ ਖੁੱਲੀ ਐ। ਚੱਲੀਆਂ ਨੇ ਉਹਨਾਂ ਦੀ। ਤੈਨੂੰ ਕੋਈ ਨਹੀਂ ਪੁੱਛਦਾ ਨਾ ਪਿੰਡ 'ਚ। ਹੂੰ ਕੀ ਕਰਦਾ ਬਸ ਚੂੜਾ ਬਾ ਲੈਂਦਾ ਜਾਂ ਪੀੜੀ ਸਿਗਰਟ ਫੜ ਲੈਂਦਾ। ਮੈਂ ਜੀ ਮਸਤ ਬਣ ਗਿਆ ਮੈਂ ਉਹ ਆ ਗਿਆ ਤੇ ਮੇਰੇ ਅੱਗੇ ਜਿਹੜੇ ਤਰੇ ਫਿਰਦੇ ਉਹਨਾਂ ਦਾ ਕੀ ਧਰਮ ਥੋੜੀ ਉਹਨਾਂ ਦਾ ਉਤੰਦਾ ਹੈ ਮੈਂ ਸੋਚਦਾ ਵੀ ਅਸੀਂ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੜ ਲੈਂਦੇ ਨਾ ਸਮਝ ਲੈਂਦੇ ਤੇ ਸ਼ਾਇਦ ਰੱਬ ਦੇ ਪ੍ਰਤੀ ਸਵਾਲ ਨਾ ਪੈਦਾ ਹੁੰਦਾ ਚਲੋ ਇਹ ਤਾਂ ਬਹੁਤ ਵੱਡਾ ਖਜ਼ਾਨਾ ਹੈ ਜੇ ਅਸੀਂ ਜਪਜੀ ਸਾਹਿਬ ਨੂੰ ਹੀ ਪੜ ਲੈਂਦੇ ਨਾ ਜਾਪ ਸਾਹਿਬ ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿੰਨਾ ਕੁਝ ਬਿਆਨ ਕੀਤਾ ਉਸ ਰੱਬ ਜੇ ਸਾਨੂੰ ਕੋਈ ਪੁੱਛ ਵੀ ਲਵੇ ਨਾ ਵੀ ਰੱਬ ਦੀ ਪਰਿਭਾਸ਼ਾ ਦੱਸੋ ਰੱਬ ਕੀ ਹੈ ਤੇ ਮੈਂ ਸੋਚਦਾ ਵੀ ਮੂਲ ਮੰਤਰ ਦੀ ਵਿਆਖਿਆ ਦੱਸ ਤੁਸੀਂ ਬਿਲਕੁਲ ਉਸ ਹਰ ਰੱਬ ਦੀ ਪ੍ਰਭਾਸ਼ਾ ਹੀ ਹੈ ਫਿਕਰ ਅੱਜ ਕੱਲ੍ਹ ਦੀਆਂ ਮਾਵਾਂ ਨੇ ਜੋ ਦੇਖਦੇ ਆ ਖੁਦ ਕਹਿੰਦੀਆਂ ਬੱਚਾ ਨੂੰ ਜਾਓ ਵਾਲ ਕਟਾ ਕੇ ਤੁਹਾਡੇ ਵਾਲ ਬੜੇ ਵੱਢੇ ਨਹੀਂ ਮਹਿਸੂਸ ਹੀ ਨਹੀਂ ਹੁੰਦਾ ਵਿੱਚ ਹੀ ਹੁਣ ਦੇ ਸਮੇਂ 'ਚ ਪੁੱਤਰ ਸਿੱਖੀ ਤਦੂਰ ਉਹ ਜ ਮਾਂ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਹਾਂਜੀ ਕਿਸੇ ਪ੍ਰਕਾਰ ਦੀ ਟੈਨਸ਼ਨ ਨਹੀਂ ਮਿਸਾ ਬੱਚਾ ਸਿੱਖੀ ਤੋਂ ਦੂਰ ਹੋ ਗਿਆ ਬਾਣੀ ਤੋਂ ਦੂਰ ਹੋ ਗਿਆ ਨਾਮ ਤੋਂ ਦੂਰ ਹੁਣ ਦਾ ਮਾਪਿਓਂ ਨਹੀਂ ਟੈਨਸ਼ਨ ਨਹੀਂ ਲੈਂਦਾ ਐਨੀ ਮਨ ਵਿੱਚ ਨਹੀਂ ਤੜਫ ਹੁੰਦੀ ਵੀ ਸਾਡਾ ਬੱਚਾ ਕਿਉਂ ਦੂਰ ਹੋਇਆ ਕੋਈ ਕਿਉਂਕਿ ਅਸੀਂ ਆਪ ਹੀ ਟੁੱਟੇ ਆ ਬਾਣੀ ਤੋਂ ਅਸੀਂ ਆਪ ਬੰਦਗੀ ਤੋਂ ਟੁੱਟੇ ਆ ਲੋੜ ਹੈ ਸਾਨੂੰ ਜ਼ਰੂਰਤ ਮੈਂ ਤਾਂ ਸੋਚਦਾ ਹੁਣ ਵੀਰ ਜੀ ਵੀ ਕਿਸੇ ਕੋਲ ਸਿਜਦਾ ਕਰਨ ਤੋਂ ਪਹਿਲਾਂ ਨਾ ਕਿਸੇ ਬਾਬੇ ਕੋਲ ਜਾਣ ਤੋਂ ਪਹਿਲਾਂ ਕਿਸੇ ਪਖੰਡੀਆਂ ਕੋਲ ਜਾਣ ਤੋਂ ਪਹਿਲਾਂ ਅੱਖਾਂ ਬੰਦ ਕਰਕੇ ਗੁਰੂ ਗੋਬਿੰਦ ਸਿੰਘ ਦੇ ਚਾਰ ਪੁੱਤਰਾਂ ਨੂੰ ਯਾਦ ਕਰ ਲਓ। ਜਿਹੜੀਆਂ ਮਾਮਾ ਨੇ ਆਪਣੇ ਪੁੱਤਰ ਬਾਰੇ ਨੂੰ ਉਹਨਾਂ ਯਾਦ ਕਰ ਲਓ। ਹੂੰ ਵੀ ਸਾਡੇ ਲਈ ਕੀ ਕੁਝ ਕੀਤਾ ਤੇ ਅੱਜ ਅਸੀਂ ਉਹਦਾ ਦਰ ਛੱਡ ਕੇ ਚੱਲੇ ਆ। ਸਹੀ ਹੈ। ਉਹਨਾਂ ਕੋਲ ਜਿਨ੍ਹਾਂ ਦੀ ਕੋਈ ਦੇਨ ਨਹੀਂ ਹੈ। ਹੂੰ ਕੱਖ ਦੇਨ ਨਹੀਂ। ਮੈਂ ਤਾਂ ਹੈਰਾਨ ਹੋ ਜਾਂਦਾ ਸੋਸ਼ਲ ਮੀਡੀਆ 'ਚ ਵੇਖ ਕੇ। ਬਸ ਬੁੜੀਆਂ ਲੈ ਕੱਪੜੇ ਪਾ ਲੈ ਤੇ ਬਾਪੇ ਬਣ ਗਏ। ਕੋਈ ਸਾਡੇ ਮੂਰਖ ਲੋਗ ਜਿਹੜੇ ਉੱਥੇ ਪਹੁੰਚ ਜਾਂਦੇ। ਤੇ ਗਲਤੀ ਉਹਨਾਂ ਦੀ ਨਹੀਂ ਹੈ ਵੀਰ ਜੀ, ਗਲਤੀ ਸਾਡੀ ਹੈ। ਗਾਹਕ ਬਣੇ ਤਾਂ ਦੁਕਾਨ ਖੁੱਲੀ ਐ ਬਿਲਕੁਲ ਜੇ ਗਾਹਕ ਨਾ ਬਣੇ ਤਾਂ ਦੂਜੀ ਦਿਨ ਦੁਕਾਨ ਬੰਦ ਹੋ ਜੇ ਬੰਦ ਹੋ ਜੇ ਸਹੀ ਗੱਲ ਆ ਅਸੀਂ ਗਾਹਕ ਬਣ ਕੇ ਗੁਰਮਤ ਤੋਂ ਦੂਰ ਹੋ ਕੇ ਤਾਂ ਉਹਨਾਂ ਦੀ ਦੁਕਾਨ ਖੁੱਲੀਆਂ ਚੱਲੀਆਂ ਨੇ ਉਹਨਾਂ ਦੀ ਤੇ ਲੋੜ ਐ ਸਾਨੂੰ ਗੁਰਮੰਨ ਨਾਲ ਚੋ ਮੈਂ ਤਾਂ ਬਹੁਤ ਵਾਰ ਵਿਰੋਧ ਵੀ ਕੀਤਾ ਨਾ ਬੰਦਿਆਂ ਦਾ ਆਪਣੇ ਵੀਡੀਓਜ਼ ਬਣਾ ਕੇ ਹਰ ਵਾਰ ਗੱਲ ਕਰਕੇ ਉਹਨਾਂ ਬਾਰੇ ਕਿ ਠੀਕ ਆ ਜਿੰਨੂੰ ਕੋਈ ਨਹੀਂ ਪੁੱਛਦਾ ਨਾ ਪਿੰਡ 'ਚ ਕੀ ਕਰਦਾ ਬਸ ਚੂੜਾ ਪਾ ਲੈਂਦਾ ਜਾਂ ਪੀੜੀ ਸਿਗਰਟ ਫੜ ਲੈਂਦਾ ਮੈਂ ਜੀ ਮਸਤ ਬਣ ਗਿਆ ਮੈਂ ਉਹ ਆ ਗਿਆ ਤੇ ਮੇਰੇ ਅੱਗੇ ਜਿਹੜੇ ਤਰੇ ਫਿਰਦੇ ਨੇ ਉਹ ਧਰਮ ਥੋੜੀ ਉਹਨਾਂ ਦਾ ਉਹ ਤੰਦਾ ਹੈ ਹੂੰ ਧਰਮ ਦੇ ਨਾਂ ਤੇ ਚਲਾਇ ਇੱਕ ਤੰਦਾ ਅਸਲ ਧਰਮ ਨਹੀਂ ਹੈ ਸਗਲ ਧਰਮ ਵਿੱਚ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਦੁਨੀਆ 'ਚ ਸਭ ਤੋਂ ਸ੍ਰੇਸ਼ਟ ਧਰਮ ਉਹ ਹੈ ਜਿੱਥੇ ਨਾਮ ਜਪ ਕੇ ਜੀਵਨ ਨੂੰ ਪਵਿੱਤਰ ਕਰ ਲਿਆ ਜਾਂਦਾ ਹੈ ਜੀ ਬੰਚੂ ਬੁਰੀਆਂ ਆਈਆਂ ਝੂਠ ਨਿੰਦਿਆ ਹੁਣ ਤੁਸੀਂ ਇਹਨਾਂ ਨੂੰ ਵੇਖੋ ਉੱਥੇ ਕੀ ਨਾਮ ਥੋੜਾ ਜਿਹਾ ਪਾਇਆ ਜਾਂਦਾ ਵੀਜਾ ਨਹੀਂ ਲੱਗਦਾ ਆ ਨਹੀਂ ਹੋਇਆ ਫਲਾਣਾ ਨਹੀਂ ਆ ਡਮਕਾਣਾ ਨਹੀਂ ਹੋਇਆ ਅਸੀਂ ਪੂਰਾ ਕਰਦੇ ਆਂਗੇ ਆਓ ਸਾਡੇ ਤੇ ਸਾਡੀ ਦੁਨੀਆ ਚੰਦੀ ਵੀ ਇਹੋ ਕੁਝ ਹੈ ਮੈਂ ਸੱਚੀ ਮੈਂ ਵੀ ਹੁਣ ਇੱਕ ਦੋ ਵਾਰੀ ਵੀਡੀਓਜ਼ ਆਉਂਦੀਆਂ ਸਾਹਮਣੇ ਦੇਖੀ ਦੀਆਂ ਮੈਂ ਕਦੀ ਨਹੀਂ ਦੇਖਿਆ ਕਿ ਉਸ ਬਾਬੇ ਨੇ ਕਦੀ ਕੋਈ ਉਪਦੇਸ਼ ਦਿੱਤਾ ਹੋਵੇ ਕੋਈ ਚੱਜ ਦੀ ਗੱਲ ਕੀਤੀ ਹੋਵੇ ਕਦੀ ਕਿਹਾ ਵੀ ਰੱਬ ਦਾ ਨਾਮ ਜਪ ਲੈਣਾ ਕੁਝ ਕਰ ਲਓ ਨਾ ਕੰਜਰ ਉੱਥੇ ਆਉਂਦੇ ਆ ਠੀਕ ਆ ਗਾਣੇ ਲੱਗੇ ਹੁੰਦੇ ਆ ਨੱਚਣਦੇ ਹੁੰਦੇ ਆ ਕਵਾਲੀਆਂ ਕਹਿ ਦੋ ਜਾਂ ਕੁਝ ਵੀ ਗੱਲ ਹੋਣਾ ਬਸ ਇਹ ਉਹਨਾਂ ਦੀ ਭਗਤੀ ਆ ਜੀ ਸੂਟਾ ਮਾਰ ਕੇ ਲੋਰ ਜੀ ਚ ਬਸ ਨਾਚੀ ਟੱਪੀ ਹੋਈ ਉਹਨਾਂ ਦੀ ਭਗਤੀ ਅਸੀਂ ਭਗਤੀ ਵੀ ਨਹੀਂ ਕਿਸੇ ਨੂੰ ਪਖੰਡ ਕੇ ਮਤਲਬ ਉਹਨਾਂ ਉਹਨਾਂ ਦੇ ਹਿਸਾਬ ਨਾਲ ਉਹ ਇਹ ਕਹਿੰਦੇ ਨੇ ਜੀ ਮਸਤ ਹੋ ਗਏ ਜੀ ਅਸੀਂ ਬਸ ਤਾਂ ਕਰਕੇ ਨਹੀਂ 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 ਹਾਂ ਪਿੱਛੇ ਜਿਹੜਾ ਬਾਕਰਪੁਰ ਵਾਲੇ ਦਾ ਵੀ ਕੀ ਵਾਲਾ ਆਇਆ ਸੀ ਫਿਰ ਚਲੋ ਉਧਰ ਨੂੰ ਨਾ ਜਾਗੇ ਆਪਾਂ ਵਿਸ਼ੇ ਤੋਂ ਆਪਾਂ ਰੱਬ ਦੀ ਹੋਂਦ ਦੀ ਜੇ ਗੱਲ ਕਰਦੇ ਆ ਤਾਂ ਰੱਬ ਵੀ ਜਿਹੜਾ ਆ ਆਪਣੇ ਇਨਸਾਨਾਂ ਵਾਂ ਕਿਤੇ ਨਾ ਕਿਤੇ ਮਤਲਬ ਹੀ ਆ ਵੀਰਦਾ ਇਹ ਕਹਿਣਾ ਸੀਗਾ ਮਤਲਬ ਵੀ ਕਿਉਂ ਆ ਮੈਂ ਦੱਸਨਾ ਕਿ ਰੱਬ ਨੇ ਜਿਹੜਾ ਸਾਨੂੰ ਬਣਾਇਆ ਸਾਨੂੰ ਪੈਦਾ ਕੀਤਾ ਠੀਕ ਆ ਉਸ ਤੋਂ ਬਾਅਦ ਵੀਰ ਦਾ ਸਵਾਲ ਸੀ ਕਿ ਰੱਬ ਸਾਨੂੰ ਫਿਰ ਇਹ ਕਿਉਂ ਕਹਿੰਦਾ ਕਿ ਤੁਸੀਂ ਮੇਰੀ ਭਗਤੀ ਕਰੋ ਤੁਸੀਂ ਮੈਨੂੰ ਮੰਨੋ ਜੇ ਨਹੀਂ ਮੰਨੋਗੇ ਮੈਂ ਤੁਹਾਨੂੰ ਨਰਕ ਵਿੱਚ ਭੇਜੂੰਗਾ ਮੈਂ ਤੁਹਾਨੂੰ ਸਜ਼ਾਵਾ ਦੇਵਾਂਗਾ ਤੁਹਾਡੇ ਕਰਮਾਂ ਦਾ ਫਲ ਦੇਵਾਂਗਾ ਇਹ ਸਾਡਾ ਮੰਨ ਲਓ ਪਿਓ ਆ ਉਹ ਸੀਗਾ ਸਾਨੂੰ ਫਿਰ ਪੈਦਾ ਕਰਤਾ ਸਾਨੂੰ ਫ੍ਰੀडम ਦੇ ਦੇ ਸਾਨੂੰ ਕਿਉਂ ਬੰਦਸ਼ਾਂ ਵਿੱਚ ਬੰਨ੍ਹ ਕੇ ਰੱਖਦਾ ਕਿ ਤੁਸੀਂ ਅੰਮ੍ਰਿਤ ਵੇਲੇ ਉੱਠੋ ਬਾਣੀ ਪੜੋ ਆਹ ਕਾਰਜ ਕਰੋ ਇਦਾਂ ਕਰੋ ਉਦਾਂ ਕਰੋ ਕਿਸੇ ਤੇ ਸਵਾਲ ਕਰਨ ਤੋਂ ਪਹਿਲਾਂ ਸਾਨੂੰ ਉਹਦੇ ਬਾਰੇ ਜਾਣ ਲੈਣਾ ਬੜਾ ਜ਼ਰੂਰੀ ਹੈ ਨਾ ਜੀ ਜੇ ਅਸੀਂ ਜਾਣ ਲਵਾਂਗੇ ਤਾਂ ਫਿਰ ਸ਼ਾਇਦ ਸਾਡੇ ਲਈ ਸੁੱਖ ਹੋ ਜੇ ਸ਼ਾਇਦ ਸਵਾਲ ਹੀ ਨਾ ਉਪਜੇ ਨਾ ਹੂੰ ਤੁਸੀਂ ਉਹ ਮੈਂ ਤੁਹਾਡੇ ਬਾਰੇ ਨਹੀਂ ਜਾਣਦਾ ਜੇ ਮੈਂ ਕਿਸੇ ਪ੍ਰਕਾਰ ਦਾ ਵੀ ਕੋਈ ਸਵਾਲ ਪੈਦਾ ਕਰਾਂਗਾ ਤਾਂ ਮੇਰੀ ਮੂਰਖਤਾ ਹੋਏਗੀ ਕਿਉਂਕਿ ਮੈਂ ਜਾਣਦਾ ਨਹੀਂ ਹਾਂ ਤੁਹਾਡੇ ਬਾਰੇ ਕੁਝ ਵੀ ਨਾ ਬਿਲਕੁਲ ਮੈਂ ਸੋਚਦਾ ਵੀ ਅਸੀਂ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਪੜ ਲੈਂਦੇ ਨਾ ਸਮਝ ਲੈਂਦੇ ਤੇ ਸ਼ਾਇਦ ਰੱਬ ਦੇ ਪ੍ਰਤੀ ਸਵਾਲ ਨਾ ਪੈਦਾ ਹੁੰਦਾ ਵਲਕਾਏ ਚਲੋ ਇਹ ਤਾਂ ਬਹੁਤ ਵੱਡਾ ਖਜ਼ਾਨਾ ਹੈ ਜੇ ਅਸੀਂ ਜਪਜੀ ਸਾਹਿਬ ਨੂੰ ਪੜ ਲੈਂਦੇ ਨਾ ਜਪ ਸਾਹਿਬ ਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿੰਨਾ ਕੁਝ ਬਿਆਨ ਕੀਤਾ ਉਸ ਰੱਬ ਬਾਰੇ ਜੇ ਅਸੀਂ ਜਪਜੀ ਸਾਹਿਬ ਨੂੰ ਪੜ ਲიਏ ਵਿਚਾਰ ਲიਏ ਸਮਝ ਲიਏ ਚੰਗੀ ਤਰ੍ਹਾਂ ਤੇ ਸ਼ਾਇਦ ਇਹ ਸਵਾਲ ਨਾ ਖੜੇ ਹੋਣ ਹੈ ਨਾ ਚਲੋ ਠੀਕ ਹੈ ਸਵਾਲ ਕੀਤਾ ਗਿਆ ਵੀ ਰੱਬ ਮਤਲਬ ਹੀ ਹੈ ਨਾ ਹਾਂਜੀ ਵੀ ਮਤਲਬ ਕੱਟਦਾ ਆਪਣਾ ਨਾ ਕਿਸੇ ਨਾ ਕਿਸੇ ਪੱਖ ਤੋਂ ਨਾ ਪਰ ਸਾਨੂੰ ਪਹਿਲਾਂ ਇਹ ਜਾਣ ਲੈਣਾ ਚਾਹੀਦਾ ਵੀ ਰੱਬ ਕੀ ਹੈ। ਹੂੰ ਰੱਬ ਹੈ ਕੀ ਹੈ ਨਾ? ਬਹੁਤਾ ਨਹੀਂ ਜੇ ਸਾਨੂੰ ਕੋਈ ਪੁੱਛ ਵੀ ਲਵੇ ਨਾ ਵੀ ਰੱਬ ਦੀ ਪਰਿਭਾਸ਼ਾ ਦੱਸੋ ਰੱਬ ਕੀ ਹੈ? ਤੇ ਮੈਂ ਸੋਚਦਾ ਵੀ ਮੂਲ ਮੰਤਰ ਦੀ ਵਿਆਖਿਆ ਦੱਸ ਦਿਓ ਤੁਸੀਂ। ਬਿਲਕੁਲ। ਉਸ ਹਰ ਰੱਬ ਦੀ ਪਰਿਭਾਸ਼ਾ ਹੀ ਹੈ। ਹੂੰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਬੜੀ ಅಪਾਰ ਕਿਰਪਾ ਬਖਸ਼ਿਸ਼ ਕੀਤੀ ਹੈ। ਦੁਬਿਦਾ ਤੂੰ ਖਤਮ ਕਰਤਾ ਸਾਨੂੰ। ਦੁਬਿਦਾ ਤੂੰ ਦੂਰ ਕਰਤਾ। ਹੁਣ ਚਲੋ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਮੈਂ ਹਿੰਦੂ ਪਰਿਵਾਰ ਚ ਆਇਆ ਨਾ ਉਸ ਪਰਿਵਾਰ ਚ ਚਲਦਿਆਂ ਜਦੋਂ ਗੁਣਮਤ ਨਾਲ ਨਹੀਂ ਸਾਂਝ ਸੀ ਗੁਰਬਾਣੀ ਨਾਲ ਨਹੀਂ ਸਾਂਝ ਸੀ ਕੋਈ ਆਖਦਾ ਸੀ ਇਹਨੂੰ ਮੰਨ ਲਓ ਤੁਸੀਂ ਤੁਸੀਂ ਇਹਨੂੰ ਮੰਨ ਲਓ ਤੁਹਾਡੇ ਕਾਰਜ ਪੂਰੇ ਹੋ ਜਾਣਗੇ ਆਵਰਤ ਰੱਖ ਲੋ ਕਿੰਦਾ ਆਵਰਤ ਰੱਖ ਲੋ ਇਸ ਤਰ੍ਹਾਂ ਕਰ ਲੋ ਨਾ ਇਸ ਤਰ੍ਹਾਂ ਦੁਬਦਾ ਸੀ ਪਰ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਰੁਕ ਜੋ ਬਸ ਇਹ ਦੁਬਦਾ ਚ ਪੈਣ ਦੀ ਲੋੜ ਹੀ ਨਹੀਂ ਤੁਹਾਨੂੰ ਹਮ ਇੱਕ ਸੁਖੇਲਾ ਜਿਹਾ ਰਸਤਾ ਦੱਸਤਾ ਰੱਬ ਦਾ ਪੂਜਾ ਕੀਚੈ ਨਾਮ ਧੀ ਆਈਏ ਬਿਨ ਨਾਮੈ ਪੂਜਣਾ ਉਸ ਪਰਮਾਤਮਾ ਦੇ ਨਾਮ ਨੂੰ ਜਪੋ ਇਹ ਤੁਹਾਡੀ ਪੂਜਾ ਇਹ ਸਭ ਤੋਂ ਵੱਡਾ ਪੱਖ ਹੈ ਤੇ ਇਹਦੇ ਨਾਲ ਹੀ ਤੁਹਾਡੇ ਕਾਰਜ ਪੂਰੇ ਹੋ ਜਾਣੇ ਨੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਚਲੋ ਆਪਾਂ ਇਤਿਹਾਸ ਤੋਂ ਵੀ ਜਾਣੂ ਆ ਵੀ ਜਿਸ ਵਕਤ ਵਈ ਨਦੀ ਤੋਂ ਬਾਹਰ ਨਿਕਲਦੇ ਐ ਤੇ ਸਾਹਿਬ ਜੀ ਨੇ ਹੋਕਾ ਮਾਰਿਆ ਨਾ ਹਮ ਹਿੰਦੂ ਨਾ ਮੁਸਲਮਾਨ ਉਹਦੇ ਪਿੱਛੇ ਕੋਈ ਵਿਤਕਰਾ ਨਹੀਂ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੋਕਾ ਮਾਰਿਆ ਕੋਈ ਹਿੰਦੂ ਨਾਲ ਮੁਸਲਮਾਨ ਨਾਲ ਵੈਰ ਵਿਰੋਧ ਥੋੜਾ ਸੀ ਸਾਹਿਬ ਦਾ ਸਾਹਿਬ ਜੀ ਨੇ ਜਾਣੂ ਕਰਾਇਆ ਵੀ ਅਸੀਂ ਇੱਕੋ ਪਰਮਾਤਮਾ ਦੇ ਸਾਜੇ ਆ ਉਸ ਪਰਮਾਤਮਾ ਨੂੰ ਕਈ ਰੂਪਾਂ ਚ ਨਾ ਮੰਨੋ ਤੁਸੀਂ ਹੂੰ ਬੇਨੂ ਵੀ ਮੰਨੋ ਵੀ ਉਹ ਇੱਕ ਹੀ ਹੈ ਹੂੰ ਉੱਥੇ ਫਿਰ ਸਾਹਿਬ ਜੀ ਨੇ ਮੂਲ ਮੰਤਰ ਵੀ ਬਖਸ਼ਿਸ਼ ਕੀਤਾ ਮੈਂ ਚਲੋ ਬਹੁਤੀ ਵਿਆਖਿਆ ਨਹੀਂ ਸੰਖੇਪ ਦੀ ਵਿਆਖਿਆ ਦੱਸ ਦੇਣਾ ਤੁਹਾਨੂੰ ਸਾਹਿਬ ਜੀ ਨੇ ਆਖਿਆ ਇੱਕ ਓਅੰਕਾਰ ਪਰਮਾਤਮਾ ਇੱਕ ਹੈ ਤੇ ਇੱਕ ਵੀ ਤੁਸੀਂ ਲਾਓ ਸਾਹਿਬ ਜੀ ਨੇ ਗਿਣਤੀ ਵਾਲਾ ਵਰਤਿਆ ਸ਼ਬਦ ਵਾਲਾ ਨਹੀਂ ਵਰਤਿਆ ਹੂੰ ਤੁਸੀਂ ਇੱਕ ਦਰਸ਼ਨ ਕਰੋਗੇ ਨਾ ਤੁਹ ਗਿਣਤੀ ਆ ਲੈ ਇੱਕ ਹੈ ਸ਼ਬਦ ਆ ਲੈ ਨਹੀਂ ਇੱਕ ਓੰਕਾਰ ਪ੍ਰਮਾਤਮਾ ਇੱਕ ਇਸੇ ਸਭਥਾ ਵਿਆਪਕ ਹੈ ਸਤਨਾਮ ਉਹਦਾ ਨਾਮ ਸਦਾ ਕਾਇਮ ਰਹਿਣ ਵਾਲਾ ਉਹਦੇ ਨਾਮ ਨੂੰ ਥੋੜਾ ਮਿਟਾਇਆ ਜਾ ਸਕਦਾ ਸਾਡੇ ਤੋਂ ਪਹਿਲਾਂ ਵੀ ਉਹਦਾ ਨਾਮ ਲਿੱਤਾ ਜਾਂਦਾ ਸੀ ਹੁਣ ਵੀ ਲਿੱਤਾ ਜਾਂਦਾ ਹੈ ਅੱਗੇ ਵੀ ਲਿੱਤਾ ਜਾਏਗਾ ਕਰਤਾ ਪੁਰਖ ਬਣਾ ਕੇ ਉਹਦੇ ਵਿੱਚ ਵਸ ਜਾਣਾ ਇਹ ਪ੍ਰਮਾਤਮਾ ਦਾ ਬੜਾ ਪਿਆਰਾ ਸੁਭਾਅ ਹੈ ਵੀ ਪ੍ਰਮਾਤਮਾ ਇੱਕ ਕਰਤਾ ਇੱਕ ਮਿਹਨਤੀ ਹੈ ਉਹ ਵਿਹਲੜ ਨਹੀਂ ਹੈ ਅਸੀ ਐਨੀ ਅਗ ਸਕਦੇ ਵੀ ਰੱਬ ਵੇ ਲੈ ਨਾ ਉਹ ਮਿਹਨਤੀ ਹੈ ਉਹ ਦੁਨੀਆ ਬਣਾ ਰਿਹਾ ਹੈ ਕਈਆਂ ਨੂੰ ਨਾਸ਼ ਕਰ ਰਿਹਾ ਹੈ ਕਈਆਂ ਨੂੰ ਪੈਦਾ ਕਰ ਰਿਹਾ ਹੈ ਰਿਜਕ ਦੇ ਰਿਹਾ ਸੁਵਾਸ ਦੇ ਰਿਹਾ ਕਿੱਡੀ ਵੱਡੀ ਸ੍ਰਿਸ਼ਟੀ ਚਲਾ ਰਿਹਾ ਹੈ ਤੇ ਉਹ ਸਾਬ ਜੀ ਕਹਿੰਦੇ ਵੀ ਉਹਦਾ ਇੱਕ ਸੁਭਾਅ ਵੀ ਬਣਾ ਕੇ ਉਹਦੇ ਵਿੱਚ ਸਮਾ ਜਾਣ ਵਾਲਾ ਹੈ ਰੱਬ ਤੋਂ ਸੀ ਉਹ ਲੈ ਨਹੀਂ ਹੈ ਰੱਬ ਕਰਕੇ ਸੀ ਚੱਲ ਰਹੇ ਆ ਰੱਬ ਕਰਕੇ ਪ੍ਰਕਿਰਿਆ ਕਰ ਰਹੇ ਆ ਰੱਬ ਕਰਕੇ ਧਰਤੀ ਸੂਰਜ ਚੰਦ ਸਭ ਉਤਨ ਦੇ ਕਰਕੇ ਚੱਲ ਰਹੇ ਆ ਪੈ ਵਿੱਚ ਚੱਲ ਲੈ ਲਖ ਦਰਿਆਉ ਸੈਬ ਜੀ ਦਾ ਬਚਨ ਹੈ ਹੈਨਾ ਉਹਦੇ ਪੈ ਦੇ ਵਿੱਚ ਹੀ ਸਭ ਕੁਝ ਚੱਲ ਰਿਹਾ ਤੇ ਉਹ ਤਾਂ ਚੱਲ ਰਿਹਾ ਕਿਉਂਕਿ ਉਹਦੇ ਵਿੱਚ ਉਹ ਸਮਾਇਆ ਹੋਇਆ ਉਹਦੇ ਵਿੱਚ ਵਾਸਾ ਕਰਕੇ ਬੈਠਾ ਹੁਣ ਇਨਸਾਨ ਕੋਈ ਚੀਜ਼ ਬਣਾਏਗਾ ਨਾ ਕਿਸੇ ਪ੍ਰਕਾਰ ਦੀ ਵੀ ਚੀਜ਼ ਬਣਾਏਗਾ ਉਹ ਬਣਾ ਕੇ ਉਹਦੇ ਤੋਂ ਅਲੱਗ ਹੋ ਜਾਏਗਾ ਮੇਰੇ ਸਾਹਮਣੇ ਮੈਂ ਇੱਕ ਪਿਆ ਇਹਨੂੰ ਜਿੰਨੇ ਬਣਾਇਆ ਉਹਦੇ ਨਾਲ ਥੋੜਾ ਉਹ ਤਾਂ ਅਲੱਗ ਹੋ ਗਿਆ ਹੁਣ ਕੁਰਸੀ ਤੇ ਮੈਂ ਬੈਠਾ ਇਹਨੂੰ ਬਣਾਉਣ ਵਾਲਾ ਕਿੱਥੇ ਹੋਰ ਹੈ ਉੰਦੀ ਕੀਰਤ ਮੇਰੀ ਕੋਲ ਇੱਥੇ ਉਹਨਾਂ ਦੇ ਉੱਤੇ ਬੈਠਾ ਇਹਦੇ ਨਾਲ ਤਾਂ ਨਹੀਂ ਰਹਿ ਸਕਦਾ ਨਾ ਬਿਲਕੁਲ ਰੱਬ ਨੇ ਜੋ ਚੀਜ਼ ਬਣਾਈ ਚਾਹੀ ਕਿਨਕਾ ਬਣਾਇ ਪਰ ਉਹਦੇ ਵਿੱਚ ਉਹਦੇ ਤੋਂ ਲੱਗ ਨਹੀਂ ਹੈ ਜਿਹਨੂੰ ਅਸੀਂ ਬਾਣੀ ਚੱਕਦੇ ਸੋ ਮੈਂ ਜੋਤ ਜੋਤ ਹੈ ਸੋਈ ਇੱਬੇ ਬਿਠੂਲ ਉੱਬੇ ਬਿਠੂਲ ਬਿਠੂਲ ਬਿਨ ਸੰਸਾਰ ਨਹੀਂ ਭਗਤ ਰਾਮ ਦੀ ਜੀ ਕਹਿੰਦੇ ਇੱਧਰ ਵੇਖਦਾ ਰੱਬ ਉੱਧਰ ਵੇਖਦਾ ਰੱਬ ਰੱਬ ਤੋਂ ਬਿਨ ਬਗੈਰ ਤਾਂ ਸੰਸਾਰ ਹੀ ਨਹੀਂ ਹੈ ਜਗਤ ਨਹੀਂ ਹੈ ਤੇ ਕਰਤਾ ਪੁਰਖੇ ਵਿਆਖਿਆ ਕਰਦਾ ਇਸ ਚੀਜ਼ ਦੀ ਨਿਰਪੋ ਡਰ ਤੋਂ ਰਹਤ ਹੈ ਨਿਰਵੈਰ ਨਿਰਭੋ ਡਰ ਤੋਂ ਰਹਤ ਹੈ ਨਿਰਵੈਰ ਉਹ ਕਿਸੇ ਪ੍ਰਕਾਰ ਦਾ ਵੀ ਉਹਨੂੰ ਬੈਰ ਨੀਯਮਨ ਵਿੱਚ ਉਹ ਬੈਰ ਤੋਂ ਰਹਤ ਹੈ ਕਿਸੇ ਨਾਲ ਬੈਰ ਨਹੀਂ ਕਰਦਾ ਹੁਣ ਇਸੇ ਗੱਲ ਤੋਂ ਜਵਾਬ ਵੀ ਮਿਲ ਸਕਦਾ ਵੀ ਮਤਲਬੀ ਕਿਵੇਂ ਹੋ ਗਿਆ ਜੇ ਵੈਰੀ ਨਹੀਂ ਹੈ ਤਾਂ ਮਤਲਬ ਕਿਵੇਂ ਕੱਢ ਲੇਗਾ ਉਹ ਹੈਨਾ ਮਤਲਬੀ ਅਸੀਂ ਉਹਨੂੰ ਕਹਿੰਨੇ ਆ ਵੀ ਜਿਹੜਾ ਦਾਤ ਲੈ ਕੇ ਨਾ ਸ਼ੁਕਰਾਨਾ ਨਾ ਕਰੇ ਧੰਨਵਾਦ ਨਾ ਕਰੀ ਹੂੰ ਹੈਨਾ ਤੁਸੀਂ ਮੇਰੇ ਕੋਲ ਮੰਨ ਲਓ ਦਾਤ ਲਈਤੀ ਤੁਸੀਂ ਧੰਨਵਾਦ ਨਾ ਕਰੋ ਮੈਂ ਕਹਾਂਗਾ ਨਾ ਯਾਰ ਬੜਾ ਮਤਲਬੀ ਬੰਦਾ ਹੈ ਹੂੰ ਅੱਜ ਤੋਂ ਬਾਦ ਨਹੀਂ ਦੇਣੀ ਮੈਂ ਲਈਤੀ ਸਹੀ ਹੈ ਅੱਜ ਤੋਂ ਬਾਦ ਨਹੀਂ ਇਹਨੂੰ ਕੋਈ ਚੀਜ਼ ਦੇਣੀ ਕੋਈ ਪਦਾਰਥ ਨਹੀਂ ਦੇਣਾ ਯਾਰ ਮਤਲਬੀ ਬੰਦਾ ਹੈ ਦੇ ਦਾਤ ਲੈ ਗਿਆ ਭੋਂਗੇ ਇਧਰ ਮੂੰਹ ਹੀ ਨਹੀਂ ਕੀਤਾ ਇਹਨੇ ਹੂੰ ਤੇ ਮੈਂ ਸੋਚਦਾ ਵੀ ਰੱਬ ਕੋਲੋਂ ਸੀ ਕਿੰਨਾ ਕੁਝ ਲੈ ਕੇ ਖਾ ਰਹੇ ਆਂ ਸਭ ਤੋਂ ਵੱਡੀ ਗੱਲ ਵੀਰ ਜੀ ਉਹ ਸਾਨੂੰ ਸਵਾਸ ਦੇ ਰਿਹਾ ਹੂੰ ਉਹ ਮਤਲਬੇ ਲਈ ਥੋੜਾ ਦੇ ਰਿਹਾ ਅਸੀਂ ਕਿੰਨਾ ਕੋ ਸ਼ੁਕਰਾਨਾ ਕਰ ਰਹੇ ਹੁੰਦਾ ਕਿੰਨਾ ਕੋ ਧੰਨਵਾਦ ਕਰ ਰਹੇ ਆ ਬਿਲਕੁਲ ਕਿੰਨਾ ਕੋ ਨਾਮ ਜਪਦੇ ਆ ਫਿਰ ਵੀ ਉਹ ਸਵਾਸ ਦੇ ਰਿਹਾ ਜੋ ਮਤਲਬੀ ਹੁੰਦਾ ਤੇ ਉਹ ਅਕਸਰ ਇੱਕ ਗੱਲ ਆਖਦਾ ਵੀ ਮੈਂ ਤੈਨੂੰ ਸਵਾਸ ਨਹੀਂ ਦੇਣਾ ਤੂੰ ਤਾਂ ਨਾਮ ਜਪੀ ਹੀ ਨਹੀਂ ਮੇਰਾ ਹਾਂ ਉਹਨੇ ਕਿਹਾ ਜ਼ਰੂਰ ਹੈ ਵੀ ਨਾਮ ਜਪੋ ਤੁਸੀਂ ਉਹਦੇ ਚ ਵੀ ਤਾਂ ਸਾਡਾ ਹੀ ਫਾਇਦਾ ਹੈ ਨਾ ਹੂੰ ਉਹਨ ਦਿੱਚੇ ਤੂੰ ਸਾਡੇ ਪੈ ਤੇ ਤੂੰ ਨਾਮ ਜਪੇਗਾ ਬੰਦਗੀ ਕਰੇਗਾ ਤੇਰਾ ਪਾਰ ਉਤਾਰ ਹੋਏਗਾ ਪਵਜਲ ਤੋਂ ਪਾਰ ਹੋਏਗਾ ਜਨਮ ਮਰਨ ਤੋਂ ਰਹਿਤ ਹੋ ਜਾਏਗਾ ਤੂੰ ਜੇਸੀ ਨੀ ਵੀ ਜਪਰੇ ਨਾ ਤੇ ਉਥੇ ਇਹ ਨਹੀਂ ਕਹਿ ਰਿਆ ਵੀ ਉਹ ਵੀ ਨਹੀਂ ਤੈਨੂੰ ਸਵਾਸ ਨਹੀਂ ਦੇਣਾ ਤੈਨੂੰ ਮੈਂ ਰਿਜਕ ਨਹੀਂ ਦੇਣਾ ਹੂੰ ਤੈਨੂੰ ਕੋਈ ਪਦਾਰਥ ਨਹੀਂ ਦੇਣਾ ਫਿਰ ਵੀ ਉਹ ਦੇ ਰਿਹਾ ਫਿਰ ਵੀ ਸਵਾਸ ਦੇ ਰਿਹਾ ਫਿਰ ਵੀ ਉਹ ਪਾਲ ਰਿਹਾ ਫਿਰ ਤਾਂ ਉਹਦਾ ਕੋਈ ਮਤਲਬ ਨਹੀਂ ਨਾ ਸਹੀ ਇਸ ਚੀਜ਼ ਤੋਂ ਤੇ ਸਭ ਤੋਂ ਵੱਡੀ ਗੱਲ ਮਾਤਾ ਦੇ ਗਰਭ ਦੇ ਵਿੱਚ ਉਹ ਨੇਪਾਲਿਆ ਸਨ ਹੂੰ ਚਲੋ ਅਸੀਂ ਸੰਸਾਰ ਵਿੱਚ ਆਨੇ ਆ ਤੇ ਸਾਨੂੰ ਗੁਰਬਾਣੀ ਪੜ੍ਹ ਕੇ ਪਤਾ ਲੱਗਦਾ ਵੀ ਅਸੀਂ ਨਾਮ ਜਪਣਾ ਬੰਦਗੀ ਕਰਨੀ ਹੈ ਠੀਕ ਹੈ ਪਰ ਮਾਤਾ ਦੇ ਗਰਭ ਵਿੱਚ ਉਹਨੇ ਖੁਦ ਸਾਨੂੰ ਸਿਮਰਨ ਦੇ ਕੇ ਬਚਾਇਆ ਉੱਥੇ ਹੂੰ ਮਾਤ ਗਰਭ ਮੈਂ ਆਪਨ ਸਿਮਰਨ ਦੇ ਤੈ ਤੁਮ ਰੱਖਣ ਹਾਰੇ ਮਾਤਾ ਦੇ ਗਰਭ ਵਿੱਚ ਤੂੰ ਸਾਡੀ ਪਾਲਣਾ ਕੀਤੀ ਆਪਣਾ ਸਿਮਰਨ ਦੇ ਕੇ ਉੱਥੇ ਤੋਂ ਨੇ ਖੁਦ ਸਿਮਰਨ ਦਿੱਤਾ ਸਾਨੂੰ ਤੇ ਉੱਥੇ ਤਾਂ ਕੋਈ ਮਤਲਬ ਨਹੀਂ ਸੀ ਨਾ ਹੁੰਦਾ ਮਾਤਾ ਦੇ ਗਰਭ ਚ 9 ਮਹੀਨੇ ਸਾਨੂੰ ਪਾਲ ਕੇ ਰੱਖਿਆ ਜਿਹਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਕਹਿੰਦੇ ਵੀ ਰਕਤਬਿੰਦ ਕਰਨਿ ਮੇ ਅਗਨ ਉਦਨ ਮੁਝਾਰ ਉਰਧ ਮੁਖ ਕੁਚੀਲ ਵਿਕਲ ਨਰਕ ਘੋਰ ਗੁਬਾਰ ਕਹਿੰਦੇ ਮਾਤਾ ਦੇ ਨਰਕ ਵਾਲੀ ਜਗਾਂ ਚ ਮੁਖ ਤਲੈ ਪੈਰ ਉਪਰੈ ਵਸਨਦੋ ਖੂਤੜੈ ਥਾਂ ਮੁਖ ਥੱਲੇ ਸੀ ਪੈਰ ਉੱਤੇ ਸੀ ਤੇ ਗੰਦਗੀ ਚ ਵੱਸਦਾ ਸੀ ਤੋ ਤੇ ਉਸ ਗੰਦਗੀ ਦੇ ਵਿੱਚ 9 ਮਹੀਨੇ ਉਹਨੇ ਸਾਂਭਿਆ ਪ੍ਰਮਾਤਮਾ ਨੇ ਹੂੰ ਉਹਨੇ ਸਾਡੀ ਦੇਖ ਰੱਖੀ ਤੇ ਉਹੀ ਸੰਭਣ ਵਾਲਾ ਸੀ ਉਹ ਤੇ ਉੱਥੇ ਫਿਰ ਉਹਦਾ ਮਤਲਬ ਥੋੜਾ ਸੀ ਕੋਈ ਮਤਲਬ ਵੀ ਨਹੀਂ ਸੀ ਉਹਨੇ ਸਾਨੂੰ ਪਾਲਿਆ ਸਭ ਕੁਝ ਦਿੱਤਾ ਜਿਓ ਪਾਏ ਪਿੰਡ ਜਿੰਨ ਸਾਜਿਆ ਦਿੱਤਾ ਪੈਨਨ ਖਾਣ ਚੋਰਾਂ ਨੂੰ ਵੀ ਦੇ ਰਿਆ ਉਹ ਤਾਂ ਡਾਕੂਆਂ ਨੂੰ ਵੀ ਦੇ ਰਿਆ ਲੁਟੇਰਿਆਂ ਨੂੰ ਵੀ ਦੇ ਰਿਆ ਤੇ ਜੇ ਮਤਲਬੀ ਹੁੰਦਾ ਤੇ ਅਕਸਰ ਉਹ ਗੱਲ ਆਖ ਦਿੰਦਾ ਵੀ ਨਾ ਨਾ ਫਲਾਣਿਆਂ ਨੂੰ ਨਹੀਂ ਦੇਣਾ ਇਹਨੂੰ ਸਵਾਸ ਨਹੀਂ ਦੇਣੇ ਇਹਨੂੰ ਨਹੀਂ ਪਾਲਣਾ ਇਹਨੂੰ ਰਿਜਕ ਨਹੀਂ ਦੇਣਾ ਇਹਨੇ ਤਾਂ ਨਾਮ ਵੀ ਨਹੀਂ ਚਪਿਆ ਇਹਨੇ ਤਾਂ ਇੱਕ ਟਾਈਮ ਦਾ ਸ਼ੁਕਰਾਨਾ ਵੀ ਨਹੀਂ ਕੀਤਾ ਉਹਨੇ ਮਤਲਬੀ ਅਸੀਂ ਆ ਉਹ ਨਹੀਂ ਹੈ ਜੋ ਲੈ ਕੇ ਭੁੱਲ ਜਾਂਦੇ ਲੈ ਕੇ ਹੁਣ ਜਾਂਦੇ ਆ ਹੈਨਾ ਕਿਉਂਕਿ ਉਹ ਤਾਂ ਦੇ ਰਿਹਾ ਸਾਨੂੰ ਕਦੋਂ ਦਾ ਦੇ ਰਿਹਾ ਪਾਲ ਵੀ ਰਿਹਾ ਦੇਖ ਰੇਖ ਵੀ ਕਰ ਰਿਹਾ ਸਾਡੀ ਰਮਈਆ ਕੇ ਗੁਣ ਚੇਤ ਪਰਹਾਨੀ ਕਵਨ ਮੂਲ ਤੇ ਕਵਨ ਦਿਸਤਾਨੀ ਜਿੰਤੂ ਸਾਜ ਸਵਾਰ ਸ਼ਿੰਗਾਰਿਆ ਗਰਬ ਅਗਨ ਮੈਂ ਜਿਨੇ ਉਬਾਰਿਆ ਬਾਰ ਵਿਵਸਤਾ ਤੁਜੈ ਪਿਆਰੈ ਦੁੱਧ ਪਰ ਜੋਬਨ ਭੋਜਨ ਸੁਖ ਸੂਦ ਬਿਰਧ ਪਿਆ ਉਪਰ ਸੈਕ ਸੈਨ ਮੁਖ ਅਪਿਆਉ ਬੈਠ ਕੋ ਦੇਨ ਇਹ ਨਿਰਗੁਣ ਗੁਣ ਕਛੂ ਨਾ ਬੁਝੈ ਰੰਭਤਾ ਤੋਂ ਲੈ ਕੇ ਬਿਰਧ ਅਵਸਥਾ ਤੱਕ ਪਾ ਲਿਆ ਕਹਿੰਦੇ ਇਹ ਮਨੁੱਖ ਏਡਾ ਚਲਾਕ ਨਿਕਲਿਆ ਨੇ ਉਹਦੇ ਗੁਣਾਂ ਦੀ ਕੀਮਤ ਨਹੀਂ ਜਾਣੀ ਧੰਨਵਾਦ ਵੀ ਨਹੀਂ ਕੀਤਾ ਉਹਨੇ ਤਾਂ ਸ਼ੁਕਰਾਨਾ ਵੀ ਨਹੀਂ ਕੀਤਾ ਫਿਰ ਵੀ ਤਾਂ ਉਹਨੇ ਪਾਲਿਆ ਹੁਣ ਨਿਰਵੈਰ ਦਾ ਭਾਵ ਕੀ ਹੈ ਜੇ ਉਹ ਮਤਲਬ ਕੱਢਦਾ ਹੁੰਦਾ ਤਾਂ ਫਿਰ ਵੈਰ ਵੀ ਰੱਖਦਾ ਹਮ ਪਰ ਸਹਿਬ ਜੀ ਕਹਿੰਦੇ ਤਾਂ ਨਿਰਵੈਰ ਹੈ ਉਹਨੂੰ ਇਸ ਚੀਜ਼ ਨਾਲ ਨਹੀਂ ਹੈ ਉਹਨੂੰ ਕੋਈ ਮਤਲਬ ਨਾਲ ਨਹੀਂ ਹੈ ਹਾਂਜੀ ਨਾਮ ਜਪੋਗੇ ਬੰਦਗੀ ਕਰੋਗੇ ਗੱਲ ਨਾ ਲਾਲੇਗਾ ਹਮ ਸਾਡਾ ਪਾਰ ਉਤਾਰਾ ਕਰ ਦੇਗਾ ਜਨਮ ਮਰਨ ਤੋਂ ਦੂਰ ਕਰ ਦੇਗਾ ਸਾਨੂੰ ਪਰ ਮਤਲਬ ਨਹੀਂ ਹੈ ਹੂੰ ਉਹਨੂੰ ਕਿਸੇ ਪ੍ਰਕਾਰ ਦਾ ਮਤਲਬ ਨਹੀਂ ਹੈ ਜੇ ਆਪਾਂ ਕਹੀਏ ਵੀ ਉਹ ਮਤਲਬ ਕੱਟਦਾ ਹੈ ਉਹ ਕਹਿੰਦਾ ਵੀ ਨਾਮ ਜਪੋ ਜੇ ਮੰਨ ਲਓ ਗੁਰਬਾਣੀ ਸਾਨੂੰ ਆਖਦੀ ਵੀ ਨਾਮ ਜਪੋ ਫਿਰ ਅਸੀਂ ਕਿੰਨਾ ਕੁ ਜਪਿਆ ਭੁੱਖੇ ਤਾਂ ਨਹੀਂ ਰਹੇ ਸਹੀ ਹੈ ਕਿੰਨੇ ਕੁ ਸੁਵਾਸਾਂ ਤੋਂ ਰਹਿਤ ਤਾਂ ਨਹੀਂ ਹੋਏ ਸਾਡਾ ਸਰੀਰ ਉਹ ਵੀ ਪਲ ਰਿਹਾ ਉਹ ਵੀ ਸਭ ਕੁਝ ਕਿਰਿਆ ਕਰ ਰਿਹਾ ਹੈ ਤਾਂ ਉਹਦੀ ਕਿਰਪਾ ਤੁਸੀਂ ਜਪਜੀ ਸਾਹਿਬ ਦੀ ਪੋੜੀ ਨੂੰ ਪੜ ਲਓ ਦੂਜੀ ਪੋੜੀ ਨੂੰ ਉਹਦੇ ਹੁਕਮ ਦੀ ਗੱਲ ਹੈ ਵੀ ਉਹਦੇ ਹੁਕਮ 'ਚ ਤੁਸੀਂ ਚੱਲਦੇ ਹੋ ਸਭ ਕੁਝ ਕਰਦੇ ਹੋ ਉਹਦੇ ਹੁਕਮ 'ਚ ਹੁਕਮ ਰਜਾਈ ਚੱਲਣਾ ਹਾਂ ਹੁਕਮ ਰਜਾਈ ਨਾਨਕ ਲਿਖਿਆ ਨਾ ਉਹਦੇ ਹੁਕਮ ਚਾਂ ਸੀ ਸਭ ਕੁਝ ਇਸ ਲਈ ਅਸੀਂ ਨਹੀਂ ਕਹਿ ਸਕਦੇ ਵੀ ਉਹ ਮਤਲਬ ਕੱਢਦਾ ਜੇ ਮਤਲਬ ਕੱਢਦਾ ਹੁੰਦਾ ਕਿੱਥੇ ਨਾ ਕਿੱਥੇ ਫਿਰ ਸਾਡੇ ਨਾਲ ਪੱਖਵਾਦ ਕਰ ਜਾਂਦਾ ਭੇਦਭਾਵ ਕਰਦਾ ਪਰ ਉਹ ਨਹੀਂ ਸਾਰਿਆਂ ਲਈ ਹੁੰਦੇ ਲਈ ਸਾਰੀ ਕੋ ਭਰਾ ਮੇਰੇ ਮਨ 'ਚ ਆਇਆ ਸੀ ਮੈਂ ਕਿ ਜਿੱਦਾਂ ਵੀਰ ਨੇ ਸਵਾਲ ਕੀਤਾ ਨਾ ਕਿ ਰੱਬ ਨੇ ਬੰਦਿਸ਼ ਲਾ ਦਿੰਦਾ ਸਾਡੇ ਤੇ ਕਿ ਮੇਰਾ ਨਾਮ ਜਪਵਾ ਕਰੋ ਕਰੋ ਹੋ ਸਕਦਾ ਮੈਂ ਗਲਤ ਹੋਵਾਂ ਮੈਂ ਮੇਰੇ ਦਿਮਾਗ 'ਚ ਜੋਸ ਵਲ ਉਹਨੂੰ ਜਵਾਬ ਦੇਣ ਵਾਸਤੇ ਜੋ ਤਰਕ ਆਈ ਕਿ ਜੇ ਬੰਦਿਸ਼ ਦੀ ਗੱਲ ਕਰੀਏ ਜੇ ਰੱਬ ਨੇ ਮੰਨ ਲਓ ਸਾਡੇ ਤੇ ਬੰਦਿਸ਼ ਲਾਈ ਵੀ ਆ ਕਿ ਅਸੀਂ ਨਾਮ ਜਪਣਾ ਸੀ ਭਲੇ ਕੰਮ ਕੰਮ ਕਰਨੇ ਹਨਾ ਤਾਂ ਅਸੀਂ ਇਹ ਚੀਜ਼ ਸੋਚ ਕੇ ਵੇਖੀਏ ਕਿ ਜੇ ਅੱਜ ਪੁਲਿਸ ਆ ਜਿਹੜੀ ਬਣੀ ਆ ਠੀਕ ਆ ਸਾਡੇ ਤੇ ਬੰਦਸ਼ ਲਾਉਂਦੀ ਆ ਨਾ ਗੱਡੀ ਦੀ ਸਪੀਡ ਇੰਨੀ ਤਾਂ ਨਹੀਂ ਹੋਣੀ ਚਾਹੀਦੀ ਤੁਸੀਂ ਕਿਸੇ ਦੀ ਚੋਰੀ ਨਹੀਂ ਕਰਨੀ ਆ ਨਹੀਂ ਕਰਨੀ ਹੁਣ ਪੁਲਿਸ ਹੈਗੀ ਆ ਸਾਡੇ ਤੇ ਬੰਦਸ਼ ਲਾ ਰਹੀ ਆ ਤੇ ਕਿਤਨਾ ਕਿਤੇ ਸੱਭਿਅਕ ਜਿਹੜੇ ਅਸੀਂ ਲੋਕ ਆ ਨਾ ਤਰੀਕੇ ਨਾਲ ਰਹਿ ਰਹੇ ਆ ਪਰ ਜੇ ਕੋਈ ਸਾਡੇ ਤੇ ਬੰਦਸ਼ ਲਾਉਣ ਵਾਲਾ ਨਾ ਹੋਵੇ ਤੇ ਕਿਦਾਂ ਦੇ ਹੋ ਜਾਗੇ ਅਸੀਂ